ਜੀ, ਇੰਨਾ ਸਮਾਂ ਕਿੱਥੇ ਲੁਕੇ ਰਹੇ ਤੁਸੀਂ? ਇੱਕਦਮ ਸਾਹਮਣੇ ਆਏ ਹੋ, ਕਮਬੈਕ ਵੀ ਕਰ ਰਹੇ ਹੋ ਪੰਜਾਬੀ ਫਿਲਮਾਂ ਦੇ ਵਿੱਚ।
ਮੈਂ ਲਗਭਗ 10-11 ਸਾਲ ਹੋ ਗਏ ਸੀ ਅਮਰੀਕਾ ਚਲੇ ਗਿਆ ਸੀ। ਵੈਸੇ ਤਾਂ ਹਰ ਸਾਲ ਆਈਦਾ ਸੀਗਾ, ਪਰ ਟਾਈਮ ਓਨਾ ਕੁ ਹੁੰਦਾ ਸੀ ਤੇ ਨਾ ਵਿਚਰ ਹੁੰਦਾ ਸੀ ਕਿਤੇ, ਨਾ ਜਾ ਹੁੰਦਾ ਸੀਗਾ, ਤੇ ਫਿਲਮਾਂ ਤਾਂ ਬਹੁਤ ਦੂਰ ਦੀ ਗੱਲ ਹੈ।
ਅਸੀਂ ਤੁਹਾਨੂੰ ਬਚਪਨ ਤੋਂ ਦੇਖਦੇ ਆਏ ਹਾਂ, Bhagwant Maan ਸਾਹਿਬ ਨਾਲ ਤੁਸੀਂ ਸਟੇਜ ਸ਼ੋਅ ਕਰਦੇ ਹੁੰਦੇ ਸੀਗੇ, ਕਾਮੇਡੀ ਕਰਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਫਿਲਮਾਂ ਵੀ ਕੀਤੀਆਂ, ਪਰ ਇੱਕਦਮ ਗਾਇਬ ਹੋ ਜਾਣਾ ਸਾਡੇ ਲਈ ਬੜੀ ਅਚੰਭੇ ਵਾਲੀ ਗੱਲ। ਮਾਨ ਸਾਹਿਬ ਨਾਲ ਮੁਲਾਕਾਤ ਹੋ ਗਈ ਹੈ?
ਹਾਂਜੀ, ਉਹਨਾਂ ਨਾਲ ਮੁਲਾਕਾਤ ਹੋ ਗਈ ਹੈ ਔਰ ਇਹ ਅਸੀਂ ਲੱਕੀ ਸਮਝਦੇ ਹਾਂ ਕਿ ਉਹ ਇਸ ਮੁਕਾਮ ਤੇ ਪਹੁੰਚ ਕੇ ਵੀ ਮਿਲ ਲੈਂਦੇ ਨੇ, ਖੁਦ ਵੀ ਫੋਨ ਆ ਜਾਂਦਾ ਕਦੇ ਕਦੇ।
ਅੱਜ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ ਤੇ ਇਸ ਮੌਕੇ ਤੇ ਫੇਮਸ Comedian ਤੇ ਕਲਾਕਾਰ Jagtar Jaggi ਜੀ ਵੀ ਪਹੁੰਚੇ ਨੇ, ਖਾਸ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਦੈਨਿਕ ਸਵੇਰਾ ਤੋਂ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਜੀ। ਦੈਨਿਕ ਸਵੇਰਾ ਦੇ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਇੰਨਾ ਸਮਾਂ ਕਿੱਥੇ ਲੁਕੇ ਰਹੇ ਤੁਸੀਂ? ਇੱਕਦਮ ਸਾਹਮਣੇ ਆਏ ਹੋ, ਕਮਬੈਕ ਵੀ ਕਰ ਰਹੇ ਹੋ ਪੰਜਾਬੀ ਫਿਲਮਾਂ ਦੇ ਵਿੱਚ ਤੇ ਹੁਣ ਫਿਲਮਾਂ ਵੀ ਕਰਦੇ ਪਏ ਹੋ, ਕਿੱਥੇ ਸੀਗੇ ਨਜ਼ਰ?
ਇਹ ਬਹੁਤ ਵਧੀਆ ਵੈਸੇ ਮੈਨੂੰ ਤੁਸੀਂ ਸਵਾਲ ਕੀਤਾ, ਕਿਉਂਕਿ ਮੈਂ ਲਗਭਗ 10-11 ਸਾਲ ਹੋ ਗਏ ਸੀ ਅਮਰੀਕਾ ਚਲੇ ਗਿਆ ਸੀ। ਵੈਸੇ ਤਾਂ ਹਰ ਸਾਲ ਆਈਦਾ ਸੀਗਾ, ਪਰ ਟਾਈਮ ਓਨਾ ਕੁ ਹੁੰਦਾ ਸੀ ਤੇ ਨਾ ਵਿਚਰ ਹੁੰਦਾ ਸੀ ਕਿਤੇ, ਨਾ ਜਾ ਹੁੰਦਾ ਸੀਗਾ, ਤੇ ਫਿਲਮਾਂ ਤਾਂ ਬਹੁਤ ਦੂਰ ਦੀ ਗੱਲ ਹੈ। ਪਰ ਹੁਣ ਮੈਂ 10-11 ਸਾਲ ਬਾਅਦ ਪੂਰਾ ਟਾਈਮ ਕੱਢ ਕੇ ਤੇ ਸਾਰੇ ਭੈਣ ਭਰਾ ਜਿੰਨੇ ਵਿਚਰੇ ਉਹਨਾਂ ਨਾਲ ਵਿਚਰਾਂਗੇ ਵੀ, ਮਿਲਾਂਗੇ ਗਿਲਾਂਗੇ ਵੀ, ਤੇ ਨਾਲ ਨਾਲ ਫਿਲਮਾਂ ਵੀ ਜਿਹੜੀਆਂ ਉਹ ਦੋ ਤਿੰਨ ਹੋਈਆਂ ਹੋਈਆਂ, ਗੱਲਬਾਤ ਹੋਈ ਹੈ, ਸ਼ੂਟਿੰਗਾਂ ਇੱਕ ਦੀ ਹੋ ਗਈ ਹੈ ਤੇ ਬਾਕੀ ਅਗਲੇ ਦਿਨਾਂ ਸ਼ੂਟਿੰਗਾਂ ਚੱਲਣੀਆਂ ਨੇ ਤੇ ਫਿਲਮਾਂ ਦੇ ਵਿੱਚ ਵੀ ਨਜ਼ਰ ਆਊਂਗਾ। ਤੇ ਹੁਣ ਜਿਹੜਾ ਇਹ ਉਲਾਂਭਾ ਹੈਗਾ ਤਾਂ ਉਹ ਮੇਰੇ ਖਿਆਲ ਸਾਡੇ ਦਰਸ਼ਕਾਂ ਦਾ ਇਹ ਲਹਿ ਜਾਏਗਾ ਕਿ ਵੀ ਕਿੱਥੇ ਲੁਕੇ ਹੋਏ ਸੀ।
ਕਿਉਂਕਿ ਅਸੀਂ ਤੁਹਾਨੂੰ ਬਚਪਨ ਤੋਂ ਦੇਖਦੇ ਆਏ ਹਾਂ, Bhagwant Maan ਸਾਹਿਬ ਨਾਲ ਤੁਸੀਂ ਸਟੇਜ ਸ਼ੋਅ ਕਰਦੇ ਹੁੰਦੇ ਸੀਗੇ, ਕਾਮੇਡੀ ਕਰਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਫਿਲਮਾਂ ਵੀ ਕੀਤੀਆਂ, ਪਰ ਇੱਕਦਮ ਗਾਇਬ ਹੋ ਜਾਣਾ ਸਾਡੇ ਲਈ ਬੜੀ ਅਚੰਭੇ ਵਾਲੀ ਗੱਲ ਸੀ। ਤਾਂ ਪਿਛਲੇ ਦਿਨੀ ਕਰਮਜੀਤ ਅਨਮੋਲ ਸਾਹਿਬ ਨੇ ਤੁਹਾਡੀ ਇੱਕ ਸਟੋਰੀ ਪਾਈ ਸੀਗੀ ਵੀ ਕਮਬੈਕ ਕਰਦੇ ਪਏ ਹੋ ਤੇ ਅੱਜ ਇਸ ਮੇਲੇ ਤੇ ਪਹੁੰਚੇ ਹੋ।
ਹਾਂਜੀ,
ਸਭ ਤੋਂ ਪਹਿਲਾਂ ਦੱਸੋ ਕਿ ਕਿਵੇਂ ਲੱਗ ਰਿਹਾ ਇੱਥੇ ਪੰਜਾਬ ਦੇ ਵਿੱਚ ਦੁਬਾਰਾ 11 ਸਾਲ ਬਾਅਦ ਅਮਰੀਕਾ, 11 ਸਾਲ ਅਮਰੀਕਾ ਰਹੇ, ਉਸ ਤੋਂ ਬਾਅਦ ਪੰਜਾਬ 'ਚ ਆ ਕੇ ਕਿਵੇਂ ਲੱਗ ਰਿਹਾ?
ਵੈਸੇ ਤਾਂ ਆਉਂਦੇ ਰਹੀਦਾ ਪੰਜਾਬ ਦੇ ਵਿੱਚ, ਇਸ ਕਰਕੇ ਕੋਈ ਬਾਹਲਾ ਫਰਕ ਨਹੀਂ। ਸਭ ਤੋਂ ਵੱਡੀ ਗੱਲ ਜਦੋਂ ਅਮਰੀਕਾ ਵਾਲਿਆਂ ਨੂੰ ਇਹ ਦੱਸਦੇ ਕਿ ਪੰਜਾਬ 'ਚ ਗੱਡੀ ਆਪ ਚਲਾਉਂਦੇ ਆ, ਤਾਂ ਉਹਦਾ ਮਤਲਬ ਇਹ ਹੈ ਕਿ ਪੰਜਾਬ ਨਾਲ ਇਨ ਟੱਚ ਹੀ ਹੈ। ਸਭ ਤੋਂ ਔਖਾ ਕੰਮ ਇੱਥੇ ਮੈਂ ਗੱਡੀ ਚਲਾਉਣੀ ਹੈ। ਸੋ ਬਹੁਤ ਵਧੀਆ ਲੱਗ ਰਿਹਾ, ਅੱਜ ਮੇਲਾ ਗੀਤਕਾਰਾਂ ਦਾ ਹੋ ਰਿਹਾ, ਇੱਕ ਬੜਾ ਵਧੀਆ ਉਪਰਾਲਾ ਭੱਟੀ ਭੜੀ ਵਾਲੀ ਭੱਟੀ ਭੜੀ ਵਾਲਾ ਜਰਨੈਲ ਕੁਮਾਰ ਹੋਣਾ ਦਾ, ਔਰ ਇਹਦੀ ਜ਼ਰੂਰਤ ਸੀਗੀ ਕਿਉਂਕਿ ਅਵੇਅਰਨੈਸ ਜਿਹੜੀ ਹੈਗੀ ਆ ਗੀਤਕਾਰਾਂ ਦੀ ਰਾਇਲਟੀ ਦੀ, ਉਹ ਕਿਸੇ ਨੂੰ ਹੈ, ਬਹੁਤ ਸਾਰੇ ਗੀਤਕਾਰਾਂ ਨੂੰ ਹੈ ਨਹੀਂ ਸੀ। ਇੱਕ ਵਧੀਆ ਉਪਰਾਲਾ, ਬਹੁਤ ਵਧੀਆ, ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਆ।
ਜੀ, ਕੀ ਲੱਗਦਾ ਕਿ ਇਹੋ ਜਿਹੇ, ਕਿਉਂਕਿ ਇਹ ਜਿਹੜੇ ਸੱਭਿਆਚਾਰ ਮੇਲੇ ਨੇ ਸਾਡੇ ਪੰਜਾਬ ਦੇ ਵਿੱਚ ਅਲੋਪ ਹੁੰਦੇ ਜਾ ਰਹੇ ਨੇ, ਅੱਜ ਦੀ ਜੇ ਯੂਥ ਦੀ ਮੈਂ ਗੱਲ ਕਰਾਂ, ਨੌਜਵਾਨ ਪੀੜ੍ਹੀ ਦੀ ਗੱਲ ਕਰਾਂ, ਉਹਨਾਂ ਨੂੰ ਸ਼ਾਇਦ ਇਹਨਾਂ ਨਾਲ ਕੋਈ ਖਾਸ ਮਤਲਬ ਹੀ ਨਹੀਂ ਆ। ਸਿੱਧੇ ਸ਼ਬਦਾਂ ਵਿੱਚ ਗੱਲ ਕਰਾਂ ਤਾਂ ਇਹਨਾਂ ਨੂੰ ਉਹਨਾਂ ਵਾਸਤੇ ਕੁਝ ਨਹੀਂ ਹੈ। ਸੋ ਕੀ ਲੱਗਦਾ ਕਿ ਨੌਜਵਾਨ ਪੀੜ੍ਹੀ ਨੂੰ ਨਾਲ ਜੋੜਨ ਵਾਸਤੇ ਕੀ ਕੁਝ ਉਪਰਾਲੇ ਕਰਨੇ ਚਾਹੀਦੇ ਨੇ?
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜਿਵੇਂ ਅਸੀਂ ਮੇਲਿਆਂ ਦੀ ਗੱਲ ਕਰਦੇ ਹਾਂ ਜਾਂ ਸੱਭਿਆਚਾਰ ਦੀ ਗੱਲ ਕਰਦੇ ਹਾਂ, ਵੈਸੇ ਤਾਂ ਜਿਵੇਂ ਚੇਂਜ ਹੋ ਗਿਆ, ਮੇਲਿਆਂ ਦੀ ਗੱਲ ਕਰੀਦੀ ਅੱਜ ਕੱਲ੍ਹ ਮੋਬਾਇਲ ਦੇ ਵਿੱਚ ਆ ਗਏ, ਡਿਪੈਂਡ ਕਰਦਾ ਕਿ ਕਿਹੜਾ ਬੱਚਾ ਕੀ ਦੇਖਦਾ ਹੈ। ਅਤੇ ਨੌਜਵਾਨ ਪੀੜ੍ਹੀ ਜਿਹੜੀ ਹੈ, ਜਿਨ੍ਹਾਂ ਨੇ ਸੱਭਿਆਚਾਰਕ ਦੇਖਣਾ, ਕੋਈ ਪ੍ਰੋਗਰਾਮ ਦੇਖਣਾ, ਸੱਭਿਆਚਾਰ ਦੇ ਨਾਲ ਜੁੜਨਾ ਹੈ ਅਤੇ ਉਹ ਪੰਜਾਬੀ ਦੇ ਨਾਲ ਜੁੜਨਾ ਹੈ, ਉਹ ਅਗਰ ਪੇਰੈਂਟਸ ਉਹਨਾਂ ਦੇ ਡੈਡੀਕੇਟਿਡ ਹੈਗੇ ਨੇ ਪੰਜਾਬੀ ਨੂੰ, ਤਾਂ ਉਹ ਉਹਦੇ 'ਤੇ ਵੀ ਸਿੱਖ ਲੈਂਦੇ ਨੇ, ਸੱਭਿਆਚਾਰ ਸਾਡਾ ਉਹ 'ਤੇ ਵੀ ਦੇਖ ਲੈਂਦੇ ਨੇ। ਪਰ ਜਿਹੜਾ ਨਜ਼ਾਰਾ, ਜਿਹੜਾ ਮਜ਼ਾ ਇਹੋ ਜਿਹੇ ਮੇਲਿਆਂ ਦੇ ਵਿੱਚ ਹੁੰਦਾ, ਉਹ ਫਿਰ ਫੋਨਾਂ ਦੇ ਉੱਪਰ ਨਹੀਂ ਆਉਂਦਾ। ਇਹ ਜ਼ਰੂਰੀ ਹੈ ਸਾਡੇ ਨਵੀਂ ਨੌਜਵਾਨ ਪੀੜ੍ਹੀ ਨੂੰ ਸਾਡੀ ਸੱਭਿਆਚਾਰ ਨਾਲ ਜੋੜਨ ਲਈ।
ਇੱਕ ਆਖਰੀ ਸਵਾਲ, ਕਿਉਂਕਿ ਤੁਸੀਂ ਵੀ ਬਿਜ਼ੀ ਹੋ, ਸਾਰਿਆਂ ਨੂੰ ਮਿਲਣਾ ਗਿਲਣਾ, ਆਖਰੀ ਸਵਾਲ ਇਹ ਹੈ ਕਿ ਤੁਸੀਂ ਅਮਰੀਕਾ ਰਹਿ ਰਹੇ ਹੋ, ਉੱਥੇ ਦੇ ਜਿਹੜੇ ਆਪਣੇ ਪੰਜਾਬੀ ਨੌਜਵਾਨ ਨੇ ਉਹ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਨੇ ਜਾਂ ਇਹ ਚੀਜ਼ਾਂ ਦੇਖਣਾ ਚਾਹੁੰਦੇ ਨੇ?
ਵੈਸੇ ਮੈਨੂੰ ਇਹ ਲੱਗਦਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਇੱਧਰ ਨਾਲੋਂ ਜ਼ਿਆਦਾ ਹਰ ਚੀਜ਼ ਦੇ ਵਿੱਚ ਤਾਂਘ ਹੈਗੀ ਆ। ਸੱਭਿਆਚਾਰਕ ਮੇਲਿਆਂ ਦੀ ਗੱਲ ਕਰੀਏ ਤਾਂ ਉੱਧਰ ਬੜੇ ਵਧੀਆ ਤਰੀਕੇ ਨਾਲ ਬਹੁਤ ਚਾਵਾਂ ਦੇ ਨਾਲ ਮਨਾਉਂਦੇ ਨੇ। ਧਾਰਮਿਕ ਨਗਰ ਕੀਰਤਨਾਂ ਦੀ ਗੱਲ ਕਰੀਏ ਤਾਂ ਉੱਧਰ ਬਹੁਤ ਜ਼ਿਆਦਾ ਇਕੱਠ ਹੁੰਦਾ, ਜਿਹੜਾ ਇੱਧਰ ਨਹੀਂ ਦੇਖਣ ਨੂੰ ਮਿਲਦਾ। ਖੇਡਾਂ ਦੀ ਗੱਲ ਕਰੀਏ ਕਬੱਡੀਆਂ ਦੀ, ਤਾਂ ਉੱਧਰ ਜਦੋਂ ਮੈਚ ਹੁੰਦੇ ਨੇ ਉੱਥੇ ਵੀ ਵੱਖਰਾ ਨਜ਼ਾਰਾ ਦੇਖਣ ਨੂੰ ਮਿਲਦਾ। ਸੋ ਉੱਧਰ ਮੈਨੂੰ ਇਉਂ ਲੱਗਦਾ ਕਈ ਵਾਰੀ ਵੀ ਉੱਧਰਲੇ ਮੁਲਕਾਂ ਦੇ ਵਿੱਚ ਜ਼ਿਆਦਾ ਤਾਂਘ ਹੈਗੀ ਆ ਸੱਭਿਆਚਾਰ ਦੀ ਹਰ ਚੀਜ਼ ਦੀ।
ਅੱਛਾ, ਮਾਨ ਸਾਹਿਬ ਨਾਲ ਮੁਲਾਕਾਤ ਹੋ ਗਈ ਹੈ?
ਹਾਂਜੀ, ਉਹਨਾਂ ਨਾਲ ਮੁਲਾਕਾਤ ਹੋ ਗਈ ਹੈ ਔਰ ਇਹ ਅਸੀਂ ਲੱਕੀ ਸਮਝਦੇ ਹਾਂ ਕਿ ਉਹ ਇਸ ਮੁਕਾਮ 'ਤੇ ਪਹੁੰਚ ਕੇ ਵੀ ਮਿਲ ਲੈਂਦੇ ਨੇ, ਖੁਦ ਵੀ ਫੋਨ ਆ ਜਾਂਦਾ ਕਦੇ ਕਦੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਸਾਡੇ ਪੰਜਾਬ ਦੇ Bhagwant Maan ਦੇ ਸ਼ੁਰੂਆਤੀ ਦਿਨਾਂ ਦੇ ਸਾਥੀ, ਜਦੋਂ Bhagwant Maan ਕਾਮੇਡੀ ਕਰਦੇ ਹੁੰਦੇ ਸੀ, ਵੱਖ-ਵੱਖ ਸਟੇਜ ਸ਼ੋਅ ਕਰਦੇ ਹੁੰਦੇ ਸੀ, ਤਾਂ ਜੋੜੀ ਉਦੋਂ ਬਣਦੀ ਹੁੰਦੀ ਸੀ Bhagwant Maan ਔਰ Jagtar Jaggi ਦੀ। ਸੋ ਕਾਫੀ ਲੰਮੇ ਸਮੇਂ ਬਾਅਦ ਇਹ ਵਾਪਸ ਪੰਜਾਬ ਦੇ ਵਿੱਚ ਆਏ ਨੇ ਤੇ ਵਾਪਸ ਜਿਹੜਾ ਆ ਫਿਲਮਾਂ ਦੇ ਵਿੱਚ ਕਮਬੈਕ ਕਰਦੇ ਪਏ ਨੇ।